ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਅੱਜ ਅਸੀਂ ਮੰਗ ਪੱਤਰ ਇਸ ਵਿਸ਼ੇ ਤੇ ਦਿੱਤਾ, ਸਾਡੇ ਲਾਰੈਂਸ ਚੌਧਰੀ ਸਾਹਿਬ, ਜੋ ਕਿ ਰਾਸ਼ਟਰੀ ਪ੍ਰਧਾਨ ਆ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ, ਉਹ ਵਾਪਸ ਲਈ ਗਈ ਆ। ਸਾਨੂੰ ਨਹੀਂ ਪਤਾ ਕਿਹੜੀ ਸਾਜ਼ਿਸ਼ ਦੇ ਤਹਿਤ ਇਹ ਵਾਪਸ ਲਈ ਗਈ ਆ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਨੇ ਆ, ਡੀਸੀ ਸਾਹਿਬ ਨੂੰ ਬੇਨਤੀ ਕਰਨੇ ਆ ਵੀ ਇਹ ਗਵਰਨਰ ਸਾਹਿਬ ਦੇ ਨਾਂ ਤੇ ਜਿਹੜਾ ਅਸੀਂ ਅੱਜ ਮੰਗ ਪੱਤਰ ਦਿੱਤਾ ਆ, ਜਲਦੀ ਤੋਂ ਜਲਦੀ ਉੱਥੇ ਪਹੁੰਚਾ ਕੇ ਲਾਰੈਂਸ ਚੌਧਰੀ ਸਾਹਿਬ ਦੀ ਸਿਕਿਉਰਿਟੀ ਨੂੰ ਬਹਾਲ ਕੀਤਾ ਜਾਏ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਆ, ਸਿਕਿਉਰਿਟੀ ਕਿਹੜੇ ਰੀਜ਼ਨ ਤੇ ਦਿੱਤੀ ਹੋਈ ਸੀ? ਲਾਰੈਂਸ ਚੌਧਰੀ ਸਾਹਿਬ ਐਸਸੀ ਬੀਸੀ ਸਮਾਜ ਦੀ ਰੱਖਿਆ ਕਰਦੇ ਆ ਔਰ ਕਈ ਲੋਕਾਂ ਨੂੰ ਸਜ਼ਾਵਾਂ ਵੀ ਦਵਾ ਸਕੇ ਆ, ਜਿਹੜੇ ਕੌਮ ਦੇ ਨਾਲ ਧੱਕਾ ਕਰਦੇ ਆ, ਅਤਿਆਚਾਰ ਕਰਦੇ ਆ। ਦੂਸਰਾ ਵਿਸ਼ਾ ਇਹ ਆ, ਜਿਨ੍ਹਾਂ ਨੇ ਲਾਰੈਂਸ ਚੌਧਰੀ ਸਾਹਿਬ ਨੇ ਜੇਲ੍ਹਾਂ ਦੇ ਅੰਦਰ ਭੇਜਿਆ, ਜਿਹੜੇ ਕਿ ਐਸਸੀ ਬੀਸੀ ਸਮਾਜ ਤੇ ਅਤਿਆਚਾਰ ਕਰਦੇ ਆ, ਉਹਨਾਂ ਨੂੰ ਸਿਕਿਉਰਿਟੀ ਬਹਾਲ ਕੀਤੀ ਹੋਈ ਆ ਤੇ ਲਾਰੈਂਸ ਚੌਧਰੀ ਸਾਹਿਬ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਆ। ਪੂਰੇ ਪੰਜਾਬ ਭਰ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ, 23 ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਨੇ।
ਅੱਜ 17 ਸਤੰਬਰ 2025, ਅੱਜ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਂ ਤੇ ਮੇਰੇ ਨਾਲ ਤੂਫਾਨ ਸਿੰਘ ਜੀ, ਸਾਡੇ ਬੱਬਾ ਗਿੱਲ ਜੀ। ਸੋ ਵਿਸ਼ਾ ਹੈਗਾ ਕਿ ਸ੍ਰੀ ਲਾਰੈਂਸ ਚੌਧਰੀ, ਜਿਹੜੇ ਨੈਸ਼ਨਲ ਫਰੰਟ ਦੇ, ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਪ੍ਰਧਾਨ ਨੇ, ਉਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਥ੍ਰੈਟ ਕਾਲਸ ਨੇ। ਉਹ ਪਿਛਲੇ ਕਈ ਸਾਲਾਂ ਤੋਂ ਆਪਣੇ ਕ੍ਰਿਸਚੀਅਨ ਭਰਾਵਾਂ ਦਾ ਜਿਹੜਾ ਦੁੱਖ ਸੁੱਖ ਦੇ ਵਿੱਚ ਸਾਥ ਦਿੰਦੇ ਨੇ, ਇਹਨਾਂ ਦੀ ਲੜਾਈ ਲੜਦੇ ਨੇ। ਜਦੋਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹਾਲਾਤ ਕੀ ਬਣੇ ਹੋਏ ਨੇ, ਇੱਥੇ ਇੱਕ ਵਪਾਰੀ ਜਿਹੜਾ ਹੈਗਾ ਉਹ ਵੀ ਸੇਫ ਨਹੀਂ ਹੈਗਾ, ਉਹਨੂੰ ਸਰਕਾਰ ਨੇ ਗਨਮੈਨ ਦਿੱਤੇ ਹੋਏ ਆ। ਇੱਥੇ 2 ਟਕੇ ਦੀਆਂ ਬੀਬੀਆਂ ਲੱਚਰਤਾ ਦਾ ਜੋ ਟਿਕਟੌਕ ਤੇ ਡਾਂਸ ਕਰਦੀਆਂ, ਉਹਨਾਂ ਨੂੰ ਸਰਕਾਰ ਬਿਨਾਂ ਮੰਗਿਆ ਬਾਡੀਗਾਰਡ ਦੇ ਰਹੀ ਆ। ਨੈਸ਼ਨਲ ਫਰੰਟ ਦੇ ਪ੍ਰਧਾਨ ਨੇ ਸ਼੍ਰੀ ਲਾਰੈਂਸ ਚੌਧਰੀ ਜੀ, ਜਿਹੜੇ ਆਪਣੇ ਆਵਾਮ ਨਾਲ ਖੜਦੇ ਨੇ, ਉਹ ਹਰ ਤਬਕੇ ਨਾਲ ਖੜਦੇ ਨੇ ਜਿਨ੍ਹਾਂ ਨਾਲ ਧੱਕਾ ਹੁੰਦਾ, ਜਿਨ੍ਹਾਂ ਨਾਲ ਬੇਇਨਸਾਫੀ ਹੁੰਦੀ ਆ। ਤੇ ਬੜੀ ਦੁੱਖ ਦੀ ਗੱਲ ਹੈਗੀ ਆ ਕਿ ਪੰਜਾਬ ਸਰਕਾਰ ਨੇ ਦਿੱਲੀ ਦਰਬਾਰ ਦੇ ਹੁਕਮਾਂ ਦੇ ਉੱਤੇ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਤੀ ਆ। ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਔਰ ਇਹਨਾਂ ਵੀਰਾਂ ਨਾਲ ਵਾਅਦਾ ਕਰਨਾ ਚਾਹੁੰਦੇ ਆ ਕਿ ਅਸੀਂ ਮੂਸੇ ਵਾਲੇ ਵਾਂਗੂ ਕੈਂਡਲ ਮਾਰਚ ਨਹੀਂ ਇੱਥੇ ਗੁਰਦਾਸਪੁਰ 'ਚ ਕਰਨੇ। ਉਸ ਤੋਂ ਪਹਿਲਾਂ ਹੀ ਸਖਤ ਸੰਘਰਸ਼ ਆਪਾਂ ਦਿਆਂਗੇ। ਜੇਕਰ ਸਰਕਾਰ ਉਹਨਾਂ ਦੀ ਸਿਕਿਉਰਿਟੀ ਜਲਦੀ ਬਹਾਲ ਨਹੀਂ ਕਰਾਉਂਦੀ ਤੇ ਮੈਂ ਵਾਅਦਾ ਕਰਦਾ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿ ਜਦੋਂ ਵੀ ਚੌਧਰੀ ਸਾਹਿਬ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਐਂਟਰ ਹੋਣਗੇ, ਸਾਡੇ ਨਾਲ ਨਿਹੰਗ ਜਥੇਬੰਦੀਆਂ ਤੇ ਫੌਜਾਂ ਹੀ ਉਹਨਾਂ ਨੂੰ ਆਪ ਪ੍ਰੋਟੈਕਟ ਕਰਾਂਗੇ। ਅਸੀਂ ਸਰਕਾਰ ਦੇ ਮੂੰਹ ਵੱਲ ਨਹੀਂ ਵੇਖਾਂਗੇ। ਤੇ ਖੁਦਾ ਨਾ ਖਾਸਤਾ ਚੌਧਰੀ ਸਾਹਿਬ ਦੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ, ਚੌਧਰੀ ਸਾਹਿਬ ਦਾ ਕੋਈ ਨੁਕਸਾਨ ਹੁੰਦਾ, ਤੇ ਸਰਕਾਰ ਨੂੰ ਲੋਹੇ ਦੇ ਚਣੇ ਚਬਾ ਕੇ ਰੱਖ ਦਿਆਂਗੇ। ਤੇ ਸਰਕਾਰ ਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਤੁਹਾਡਾ ਬੰਗਲਾਦੇਸ਼, ਨੇਪਾਲ ਦੇ ਵਿੱਚ ਕੀ ਹਾਲਾਤ ਬਣੇ ਪਏ ਆ। ਸੋ ਇਦਾਂ ਦੇ ਹਾਲਾਤ ਨਾ ਬਣਨ ਦਈਏ ਤੇ ਚੌਧਰੀ ਸਾਹਿਬ ਦੀ ਸਿਕਿਉਰਿਟੀ ਜਿਹੜੀ ਆ ਬਹੁਤ ਜਲਦੀ ਜਿਹੜੀ ਆ ਬਹਾਲ ਕਰ ਦਿੱਤੀ ਜਾ।